ਥੈਲਿਆਂ ਦੇ ਵਿੱਚ ਭਰ ਕੇ ਆ ਪ੍ਰਵਾਸੀ ਲਈ ਜਾਂਦੇ ਸੀ ਸਮਾਨ, ਅੱਗੋਂ ਛੱਬੀ ਜਨਵਰੀ ਨੂੰ ਲੈ ਕੇ ਪੁਲਿਸ ਹੋਈ ਹੋਈ ਸੀ ਸਖਤ, ਜਿਸ ਦੇ ਚੱਲਦੇ ਪੁਲਿਸ ਨੇ ਲਈ ਇਨ੍ਹਾਂ ਥੈਲਿਆਂ ਦੀ ਤਲਾਸ਼ੀ। ਛੱਬੀ ਜਨਵਰੀ ਗਣਤੰਤਰ ਦਿਵਸ ਦੇ ਮੱਦੇਨਜ਼ਰ ਫਿਰੋਜ਼ਪੁਰ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਸਖਤੀ ਵਧਾ ਦਿੱਤੀ ਗਈ ਹੈ। ਇਸ ਦੇ ਤਹਿਤ ਫਿਰੋਜ਼ਪੁਰ ਦੇ ਵੱਖ-ਵੱਖ ਥਾਣਿਆਂ ਅਧੀਨ ਆਉਂਦੇ ਇਲਾਕਿਆਂ ਦੇ ਵਿੱਚ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਟੀਮਾਂ ਵੱਲੋਂ ਸਟੇਸ਼ਨਾਂ, ਬੱਸ ਅੱਡਿਆਂ, ਰੇਲਵੇ ਸਟੇਸ਼ਨਾਂ ਅਤੇ ਸ਼ੱਕੀ ਥਾਵਾਂ ਤੇ ਆਉਣ ਜਾਣ ਵਾਲੇ ਲੋਕਾਂ ਤੇ ਵਾਹਨਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਉਹਨਾਂ ਤੋਂ ਪੁੱਛ ਪੜਤਾਲ ਜਾਰੀ ਹੈ ਤਾਂ ਕਿ ਕਿਸੇ ਤਰੀਕੇ ਦੀ ਕੋਈ ਅਣਸੁਖਾਵੀ ਘਟਨਾ ਨਾ ਹੋਵੇ।
ਅਲਰਟ ਹੈਗਾ ਤੇ ਉਹਨੂੰ ਲੈ ਕੇ ਸਟੇਸ਼ਨਾਂ ਦੀ ਕਿਸ ਤਰ੍ਹਾਂ ਦੇ ਜਿਹੜੀ ਹੈ ਸਿਕਿਉਰਿਟੀ ਕੀਤੀ ਜਾ ਰਹੀ ਹੈ?
ਦੇਖੋ, ਛੱਬੀ ਜਨਵਰੀ ਦੇ ਮੱਦੇਨਜ਼ਰ ਅਸੀਂ ਰੇਲਵੇ ਸਟੇਸ਼ਨ, ਭੀੜ ਭੜੱਕੇ ਵਾਲੇ ਏਰੀਏ, ਬੱਸ ਸਟੈਂਡ ਅਤੇ ਹੋਰ ਜਿਹੜੀਆਂ ਸੰਵੇਦਨਸ਼ੀਲ ਥਾਵਾਂ ਨੇ, ਉੱਥੇ ਅਸੀਂ ਜਿਹੜੀ ਲਗਾਤਾਰ ਚੈਕਿੰਗ ਕਰ ਰਹੇ ਹਾਂ। ਸਾਡਾ ਜਿਹੜਾ ਸਾਰਾ ਪੁਲਿਸ ਪੁਲਿਸ ਪ੍ਰਸ਼ਾਸਨ ਹੈ, ਉਹ ਇਸ ਕੰਮ 'ਚ ਲੱਗਿਆ ਹੋਇਆ ਅਤੇ ਇਸ ਜਿਹੜਾ ਛੱਬੀ ਜਨਵਰੀ ਦੀ ਅਮਨ ਸ਼ਾਂਤੀ ਨਾਲ ਪੂਰਾ ਮੁਕੰਮਲ ਕਰਨ ਸੰਬੰਧੀ ਅਸੀਂ ਪੂਰੀ ਤਰ੍ਹਾਂ ਦ੍ਰਿੜ ਹਾਂ ਅਤੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰਨ ਵਾਸਤੇ ਪੰਜਾਬ ਪੁਲਿਸ ਜਿਹੜੀ ਹੈ ਚੌਵੀ ਘੰਟੇ ਤਿਆਰ ਹੈ।
ਭਾਈ, ਕਿਸ ਤਰ੍ਹਾਂ ਦੀ ਸ਼ੰਕਾ ਜਤਾਈ ਜਾ ਰਹੀ ਹੈ ਵੀ ਹਾਲਾਤਾਂ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਇੱਕ ਇੱਕ ਹਿੱਸੇ ਦੇ ਵਿੱਚ ਮਤਲਬ ਕਿ ਬਲਾਸਟ ਵਾਲੀ ਵੀ ਜਿਹੜੀ ਹੈ ਘਟਨਾ ਸਾਹਮਣੇ ਆਈ ਹੈ?
ਦੇਖੋ, ਜਿਹੜੇ ਦੇਸ਼ ਵਿਰੋਧੀ ਅਨਸਰ ਨੇ, ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕੋਈ ਨਾ ਕੋਈ ਜਿਹੜੀ ਗੜਬੜੀ ਫੈਲਾਈ ਜਾਵੇ, ਪਰ ਅਸੀਂ ਜਿਹੜੇ ਇੱਥੇ ਪੂਰਾ ਸਤਰਕ ਹਾਂ, ਅਸੀਂ ਲਗਾਤਾਰ ਚੈਕਿੰਗ ਕਰਦੇ ਰਵਾਂਗੇ। ਪਹਿਲਾਂ ਵੀ ਚੈਕਿੰਗ ਕਰ ਰਹੇ ਹਾਂ ਅਤੇ ਇਸ ਕਰਕੇ ਅਸੀਂ ਜਿਹੜੀ ਅਮਨ ਸ਼ਾਂਤੀ ਹਰ ਹਾਲਤ ਵਿੱਚ ਕਾਇਮ ਰੱਖਾਂਗੇ।
ਸਰ, ਕੋਈ ਇਨਪੁਟ ਆਈ ਹੈ, ਕੋਈ ਥ੍ਰੈਟ ਵਗੈਰਾ, ਕੋਈ ਇਨਪੁਟ ਜਾਂ ਕੋਈ ਮ- ਮਿਲਦੀ ਹੈ ਜੀ ਪੁਲਿਸ ਨੂੰ?
ਜੋ ਥ੍ਰੈਟ ਹੈ, ਜੋ ਸੀਕਰੇਟ ਇਨਫੋਰਮੇਸ਼ਨਾਂ ਆਉਂਦੀਆਂ, ਉਹ ਅਸੀਂ ਪਬਲਿਕਲੀ ਸ਼ੇਅਰ ਨਹੀਂ ਕਰਦੇ, ਪਰ ਅਸੀਂ ਉਹਨਾਂ 'ਤੇ ਵਰਕਆਊਟ ਕਰਦੇ ਰਹਿੰਦੇ ਹਾਂ।
ਠੀਕ ਹੈ।
ਦੱਸ ਦਈਏ ਕਿ ਜਿੰਨੇ ਵੀ ਉੱਥੋਂ ਆਉਣ ਜਾਣ ਵਾਲੇ ਲੋਕ ਨੇ, ਉਹਨਾਂ ਕੋਲ ਜਿੰਨਾ ਵੀ ਸਮਾਨ ਆ, ਉਹਨਾਂ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ ਤੇ ਨਾਲ ਹੀ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਛੱਬੀ ਜਨਵਰੀ ਨੂੰ ਲੈ ਕੇ ਪੁਲਿਸ ਕਾਫੀ ਸਰਗਰਮ ਨਜ਼ਰ ਆ ਰਹੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।